ਸੇਵਾ ਹੀ ਹੈ ਜੀ।
ਨਹੀਂ ਉਹਨੂੰ ਆਏ ਆਏ ਕਰੋ, ਕੋਈ ਗੱਲ ਨਹੀਂ, ਆ ਕੇ ਕਰੋ ਫ੍ਰੀ ਟਾਈਮ। ਇਹ ਜਿਹੜੇ ਬਾਬੇ ਨੇ ਨਾ ਕਰਨੀ ਹੈ।
ਓਏ ਆਪਾਂ ਕਿਹੜਾ ਨਾ ਕਰਦੇ ਹਾਂ, ਗੱਲ ਇਹ ਆਪਣੇ ਸੰਗਤਾਂ ਦੀ ਆ, ਇਹ ਕੰਮ ਸਰਕਾਰ ਦਾ ਜਿਹੜੇ ਬਾਬਾ ਜੀ ਕਰਦੇ।
ਹਾਂਜੀ, ਪਰ ਐਵੇਂ ਥੋੜਾ ਕਹਿੰਦੇ ਬਾਬੇ ਸੁੱਕੇ ਨੇ।
ਲਾਈਵ ਚੱਲਦਾ ਲਾਈਵ
ਤੇ ਆਪਣਾ ਦੂਜੇ ਤੇ YouTube ਤੇ, WhatsApp।
Facebook। ਉਹ ਭਰਾਵਾ ਇੱਥੋਂ ਮੋੜੀ, ਕੀ ਹੋਇਆ ਤੁਹਾਨੂੰ?
ਮੈਂ ਤਾਂ ਬਾਬਾ ਜੀ ਇੱਕ ਬੇਨਤੀ ਕਰਦਾ ਕਿ ਕਿੰਨੇ ਬਾਬੇ ਹੋਰ ਨੇ ਤੇ ਸੇਵਾ ਆਪਣੇ ਇੱਥੇ ਲੱਗੀ ਹੋਈ ਹੈ, ਠੀਕ ਹੈ ਨਾ? ਮੈਂ ਅੱਗੇ ਇੱਥੇ ਸੰਗਤਾਂ ਨੂੰ ਗੱਲ ਕਰਦਾ ਪਿਆ ਸੀ, ਮੈਂ ਕਿਹਾ ਬੋਰੇ ਭਰਨ ਵਾਲੇ ਤਾਂ ਬੜੇ ਆਉਂਦੇ ਆ, ਪਰ ਮਿੱਟੀ ਦੇ ਬੋਰੇ ਭਰਨ ਵਾਲੇ ਇੱਕ ਹੀ ਬਾਬਾ ਸੁੱਖਾ ਸਿੰਘ ਜੀ ਆਏ।
ਜੀ ਆ ਵਾਈਡ ਐਂਗਲ ਨਾ ਕਰ ਯਾਰ।
ਬੋਲੇ ਸੋ ਨਿਹਾਲ।
ਡਿਊਟੀ ਲੱਗਦੀ ਹੈ ਜੀ। ਮੈਂ ਡਿਊਟੀ ਤਾਂ ਗੁਰੂ ਸਾਹਿਬ ਲਾਉਂਦੇ ਆ, ਪਰ ਇਹ ਵੀ ਸੇਵਾ ਜੀ ਕਰਮਾਂ ਵਾਲਿਆਂ ਦੇ, ਜਿਵੇਂ ਕਹਿੰਦੇ ਕਿ ਭਾਗਾਂ 'ਚ ਹੁੰਦੀ ਹੈ। ਔਰ ਇੱਥੇ ਸਾਰੇ ਬਾਹਾਂ ਖੜੀਆਂ ਕਰ ਗਏ। ਪਹਿਲੇ ਦਿਨ ਬਾਬਾ ਜੀ ਜਦੋਂ ਮੈਂ ਇੱਥੇ ਆਇਆ, ਇਹ 45 ਫੁੱਟ ਲੰਮੀ ਨੋਈ ਸੀ, 45 ਫੁੱਟ ਲੰਮੀ ਨੋਈ ਸੀ ਤੇ ਰਾਤੋਂ ਰਾਤ ਇਹ ਸਾਰੀ ਰੁੜ ਗਈ ਸੀ। ਤੇ ਮੈਂ ਜਦੋਂ ਆਇਆ, ਇਹਨਾਂ ਮੈਨੂੰ ਪਿੰਡ ਵਾਲਿਆਂ ਫੋਨ ਕੀਤਾ ਜੀ ਇੱਥੇ ਆਓ ਵੀ ਕੋਈ ਨਹੀਂ ਆਉਂਦਾ ਪਿਆਗਾ। ਮੈਂ ਉਦੋਂ ਬਾਅਦ ਡੀਸੀ, ਐਸਐਸਪੀ ਸਾਰੇ ਆ ਗਏ ਤੇ ਉਹ ਵੀ ਉਹਨਾਂ ਆਣ ਕੇ ਕੀਤਾ ਕੁਛ ਨਹੀਂ। ਸੰਗਤਾਂ ਵਿਚਾਰੀਆਂ ਲੱਗੀਆਂ ਰਹੀਆਂ ਨੇ। ਫੌਜ ਆਈ, ਮੁੰਡਾ ਸੁਖਪ੍ਰੀਤ ਸੀਗਾ ਜੀ ਜਿਹੜਾ ਕੈਪਟਨ ਆਇਆ ਇੱਥੇ।
ਲੁਧਿਆਣੇ ਵਾਲਾ?
ਹਾਂ, ਨਹੀਂ, ਇੱਥੋਂ ਆਪਣੇ ਹੈਗਾ ਜੀ ਅੰਮ੍ਰਿਤਸਰ ਦਾ, ਉਹ ਵਿਚਾਰਾ ਲੱਗਾ ਰਿਹਾ ਆਪਦੀ ਟੀਮ ਲੈ ਕੇ। ਉਹਨਾਂ ਦਾ 100 ਬੰਦਾ ਸੀ ਫੌਜ ਦਾ ਇੱਥੇ, ਕਿਉਂਕਿ ਉਹਨਾਂ ਨੇ ਤੇ ਸੰਗਤ ਨੇ ਵੀ ਉਦੋਂ ਸਾਰਾ। ਉਸ ਤੋਂ ਬਾਅਦ ਜਦੋਂ ਤੁਸੀਂ ਮੋਰਚਾ ਸੰਭਾਲਿਆ, ਤੁਹਾਡੀ ਅਰਦਾਸ ਬੇਨਤੀ ਨੇ ਵੈਸੇ ਹੀ।
ਉਦੋਂ ਹੀ।